ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਜੀ। ਅੱਜ ਤੁਹਾਨੂੰ ਦਿਖਾਵਾਂਗੇ ਜੀ ਵਧੀਆ ਵਧੀਆ ਟਰੈਕਟਰ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਆਪਣੇ ਨੂੰ ਸਬਸਕ੍ਰਾਈਬ। YouTube channel ਆਪਣਾ ਬਾਈ ਜੀ ਤੁਹਾਨੂੰ ਪਤਾ ਹੀ ਆ, Farmer King 5911। ਇਹਨੂੰ ਬਾਈ ਜੀ ਸਬਸਕ੍ਰਾਈਬ ਕਰ ਦਿਓ ਲਾਜ਼ਮੀ, ਠੀਕ ਹੈ ਜੀ। ਬਾਈ ਜੀ ਅੱਜ ਤਰੀਕ ਹੈਗੀ 29 9ਵਾਂ ਮਹੀਨਾ 2025 ਦੀ ਮੰਡੀ ਹੈ ਜੀ। ਇਹ ਮੰਡੀ ਹਰ ਸੋਮਵਾਰ ਨੂੰ ਲੱਗਦੀ ਹੈ ਜੀ, ਹਰ ਸੋਮਵਾਰ ਨੂੰ ਸਬਜ਼ੀ ਮੰਡੀ ਦੇ ਕੋਲੇ ਇਹ ਮੰਡੀ ਲੱਗਦੀ ਹੈ ਜੀ। ਤੇ ਆਜੋ ਜੀ ਤੁਹਾਨੂੰ ਦਿਖਾਈਏ ਮੰਡੀ। ਤੇ ਬਹੁਤ ਵਧੀਆ ਟਰੈਕਟਰ ਆਏ ਵੇ ਆ ਜੀ ਮੰਡੀ ਦੇ ਵਿੱਚ। ਆਜੋ ਜੀ ਤੁਹਾਨੂੰ ਪਹਿਲਾ ਟਰੈਕਟਰ ਦਿਖਾਈਏ। ਹੋ ਜਾਓ ਬਾਈ ਸਾਰੇ ਜਾਣੇ ਇਕੱਠੇ, ਮੇਰੇ ਭਰਾ ਜੁੜ ਜਾਓ ਆਪਣੇ ਨਾਲ। ਕਮੈਂਟ ਤੇ ਲਾਈਕ ਲਾਜ਼ਮੀ ਕਰਨਾ, ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਰੂਰਤ ਆ ਬਾਈ ਜੀ। ਤੇ ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਸੱਦ ਕੇ, ਆਪਣਾ ਫੋਨ ਨੰਬਰ ਆ 78885 38188 ਜੀ। ਆਜੋ ਜੀ ਮੰਡੀ ਦੇ ਵਿੱਚ ਦਿਖਾਈਏ ਤੁਹਾਨੂੰ ਟਰੈਕਟਰ। ਲਓ ਵੀ ਤੁਹਾਨੂੰ ਟਰੈਕਟਰ ਦਿਖਾਉਣੇ ਆ ਜੀ। ਪਹਿਲਾ ਟਰੈਕਟਰ 6055 ਟਰੈਕਟਰ ਦੇਖੋ ਜੀ, 6055 ਟਰੈਕਟਰ। ਟਾਇਰ ਟੂਰ ਕਰੋ ਚੈੱਕ, ਟਰੈਕਟਰ ਦੇ ਚੈੱਕ ਕਰੋ ਟਾਇਰ, ਮਰਗਾਟ। 16 ਮਾਡਲ ਹੈ ਬਈ ਟਰੈਕਟਰ ਇਹ, ਦੇਖ ਸਕਦੇ ਹੋ ਟਾਇਰ ਬਿਲਕੁਲ ਨਵੇਂ ਆ ਜੀ ਟਰੈਕਟਰ ਦੇ ਪਏ ਵੇ। ਵੀਡੀਓ ਕਰ ਦਿਓ ਸ਼ੇਅਰ ਜੀ। ਸਾਈਡ ਗੇਅਰ ਆ ਬਈ ਟਰੈਕਟਰ, ਸਾਈਡ ਗੇਅਰ ਆ, ਸਾਈਡ ਗੇਅਰ ਆ ਜੀ ਟਰੈਕਟਰ, ਤੁਸੀਂ ਦੇਖ ਸਕਦੇ ਹੋ। ਮੰਡੀ ਦੇ ਵਿੱਚ ਟਰੈਕਟਰ ਬਹੁਤ ਜ਼ਿਆਦਾ ਆ ਰਹੇ ਆ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਟੋਚਨ ਪਾਈ ਆਉਂਦੇ ਆ ਬਾਈ ਆਪਣੇ। ਪਹਿਲਾਂ ਤੁਹਾਨੂੰ ਇੱਧਰ ਦਿਖਾ ਦੀ। ਲਓ ਬਈ ਸਾਈਡ ਗੇਅਰ ਆ, ਮੂਹਰਲੇ ਟਾਇਰ ਵੱਡੇ ਆ, ਵਧੀਆ ਪਏ ਵੇ ਹਨਾ, ਪੱਕੇ ਟਾਇਰ ਆ ਪੂਰੇ ਸਿਰੇ ਦੇ। ਤੇ ਬਾਈ ਪਾਵਰ ਸਟੀਅਰਿੰਗ ਆ ਟਰੈਕਟਰ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਘੋੜਾ ਬੰਪਰ ਲੱਗਿਆ ਹੋਇਆ। ਇਹਦਾ ਰੇਟ ਕੀ ਕਰਿਆਗਾ? 560 ਰੇਟ ਕਰਿਆ ਬਾਈਆਂ ਨੇ, ਬਾਕੀ ਮੌਕੇ ਤੇ ਹੋ ਜੂ। ਟਰੈਕਟਰ ਬਹੁਤ ਵਧੀਆ ਜੀ, ਸਕਦੇ ਹੋ ਵੀਡੀਓ ਦੇ ਵਿੱਚ। ਬਹੁਤ ਹੀ ਵਧੀਆ ਟਰੈਕਟਰ, ਸ਼ਾਨਦਾਰ ਟਰੈਕਟਰ ਹੈ ਜੀ। ਰਿਮ ਰੁਮ ਜਮਾਂ ਐਨ ਪੂਰੇ ਸਿਰੇ ਦੇ ਪਏ ਆ, ਚੌੜੇ ਟਾਇਰ ਆ ਮੂਹਰਲੇ, ਦੇਖ ਸਕਦੇ ਹੋ ਵੀਡੀਓ ਵਿੱਚ। ਲਓ ਜੀ ਮਿੱਤਰੋ, ਸਪੀਕਰ ਸਪੂਕਰ ਲੱਗੇ ਹੋਏ ਆ, ਨਾਲ ਹੀ ਦੇਣਾ ਸਪੀਕਰ ਸਪੂਕਰ ਸਾਰਾ ਕੁਝ। ਲਓ ਬਾਈ ਕਹਿੰਦਾ ਸਭ ਕੁਝ ਨਾਲ ਹੀ ਦੇਣੇ ਆ। ਪਿੰਡ ਪਿੱਥੋਂ ਆ, ਆਹ ਬੰਦ ਕਰ ਲਾ ਮਾੜਾ ਜਿਹਾ। ਪਿੰਡ ਪਿੱਥੋਂ ਆ, ਆਹ ਬਾਈ ਦਾ ਟਰੈਕਟਰ ਆ, ਮੋਬਾਈਲ ਨੰਬਰ ਬੋਲੀ ਬਾਈ।
75081 18227।
ਮਾਡਲ ਹੈ 16 ਨਾ?
ਹਾਂ।
ਮਾਡਲ 16 ਦਾ, ਠੀਕ ਹੈ। ਲਓ ਵੀ ਮਿੱਤਰੋ, ਆਹ ਬਾਈ ਦਾ ਟਰੈਕਟਰ ਹੈ। ਜੇ ਕਿਸੇ ਨੇ ਟਰੈਕਟਰ ਲੈਣਾ ਗਾ, ਸਿੱਧਾ ਕਨੈਕਟ ਕਰੋ ਤੇ ਟਰੈਕਟਰ ਖਰੀਦੋ। ਵਧੀਆ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਸਾਈਡ ਗੇਅਰ ਹੈ, ਟਾਇਰ ਵਧੀਆ ਪਏ ਵੀ ਆ ਜੀ, 16 ਦੇ ਟਾਇਰ ਆ। ਟਰੈਕਟਰ ਪੂਰਾ ਸਿਰੇ ਦਾ ਜੀ, ਫਾਰਮ ਟਰੈਕ। ਦੇਖ ਸਕਦੇ ਵੱਡੇ ਵੱਡੇ ਟੂਪਾਂ, ਦੇਖ ਸਕਦੇ ਹੋ, ਇਹਨੂੰ ਟੂਪਾਂ ਕਹਿੰਦੇ ਆ ਜਿਹੜੀਆਂ ਹੁਣ। ਦੇਖ ਸਕਦੇ ਜੀ, ਮਰਗਾੜ ਵਧੀਆ ਨਰੋਇਆ ਇਹ ਜੀ। ਮਰਗਾੜ ਜਮਾ ਬਿਲਕੁਲ ਨਵੇਂ ਪਏ ਆ, ਕੋਈ ਮਰਗਾੜ ਨਹੀਂ ਖਰਿਆ ਟਰੈਕਟਰ ਦਾ, ਕੋਈ ਮਰਗਾੜ ਟਰੈਕਟਰ ਦਾ ਖਰਿਆ ਨਹੀਂ ਹੈਗਾ, ਤੁਹਾਨੂੰ ਦੇਖ ਸਕਦੇ ਤੁਸੀਂ। ਬਾਈ ਕਰੋ ਕਮੈਂਟ, ਕਮੈਂਟ ਕਰੋ ਬਾਈ, ਤੁਹਾਡੇ ਕਮੈਂਟਾਂ ਦੀ ਲੋੜ ਆ, ਤੁਹਾਡੇ ਸ਼ੇਅਰ ਦੀ ਲੋੜ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਇੱਕ ਟਰੈਕਟਰ ਹੋਰ ਖੜਾ ਗਾ, ਤੁਹਾਨੂੰ ਹੋਰ ਦਿਖਾਉਣੇ ਆਗੇ। ਆਹ ਖੜਾ ਜੀ ਸੋਨਾਲੀਕਾ, ਸੋਨਾਲੀਕਾ ਟਰੈਕਟਰ ਹੈ ਜੀ, ਪੰਜਾਬ ਨੰਬਰ ਟਰੈਕਟਰ ਨੇ ਜੀ। ਸੋਨਾਲੀਕਾ 750, 13 ਮਾਡਲ, 3,50,000 ਰੇਟ ਹੈ ਜੀ। ਚਾਰੇ ਟਾਇਰ ਬਿਲਕੁਲ ਨਵੇਂ ਆ, ਚਾਰੇ ਟਾਇਰ ਬਿਲਕੁਲ ਨਵੇਂ ਆ, 14 ਨੂੰ 28 ਦੇ ਜੇਕੇ ਦੇ ਟਾਇਰ ਆ। ਦੇਖੋ ਜੀ, ਰੰਗ ਰੁੰਗ ਵਧੀਆ ਪਿਆ ਟਰੈਕਟਰ ਦਾ, ਪੂਰਾ ਵਧੀਆ। ਮੂਹਰਲੇ ਟਾਇਰ ਛੋਟੇ ਪਏ ਵੇ ਜਿਹੜੇ ਨਾਲ ਦੇ ਆਉਂਦੇ ਆ। ਇਹ ਟਰੈਕਟਰ ਪਾਵਰ ਸਟੀਅਰਿੰਗ ਹੈ ਨਹੀਂ ਜੀ, ਪਾਵਰ ਸਟੀਅਰਿੰਗ ਹੈ ਨਹੀਂ। ਬਾਕੀ ਮੌਕੇ ਤੇ ਜੋ ਰੇਟ ਜੀ ਤੁਸੀਂ ਦੇ ਸਕਦੇ ਹੋ। ਟਰੈਕਟਰ ਸੋਹਣਾ ਪਿਆ ਜੀ। ਟਰੈਕਟਰ ਮੰਡੀ ਬਰਨਾਲਾ ਬਹੁਤ ਜ਼ਿਆਦਾ ਮੰਡੀ ਭਰਨੀ ਆ ਜੀ ਤੇ ਟਰੈਕਟਰ ਬਹੁਤ ਆ ਰਿਹਾ। ਦੇਖ ਸਕਦੇ ਹੋ ਤੁਸੀਂ, ਟਰੈਕਟਰ ਹੀ ਟਰੈਕਟਰ ਮੰਡੀ ਦੇ ਵਿੱਚ ਪਹੁੰਚ ਚੁੱਕੇ ਆ ਜੀ। ਲਓ ਵੀ ਟੋਚਨ ਪਾ ਪਾ ਚਾਰ ਚਾਰ ਪੰਜ ਪੰਜ ਟਰੈਕਟਰ ਮੰਡੀ ਦੇ ਵਿੱਚ ਆ ਰਹੇ ਆ। ਟਰੈਕਟਰ ਮੰਡੀ ਬਰਨਾਲਾ, ਟਰੈਕਟਰ ਮੰਡੀ ਬਰਨਾਲਾ। ਦੇਖੋ ਬਈ ਟਰੈਕਟਰ ਦੇਖੋ, ਬਹੁਤ ਟਰੈਕਟਰ ਆ ਰਿਹਾ ਜੀ, ਬਹੁਤ ਟਰੈਕਟਰ ਸਿਰਾ ਲੱਗਿਆ ਪਿਆ। 855 ਖੜਾ ਜੀ, 855 ਦੇ ਸਕਦੇ ਹੋ। 855 ਟਰੈਕਟਰ, ਪਾਵਰ ਸਟੀਅਰਿੰਗ ਹੈ ਜੀ, 855। ਬਹੁਤ ਵਧੀਆ ਟਰੈਕਟਰ ਹੈ, ਅਪੋਲੋ ਦੇ ਟਾਇਰ ਆ, 14 ਨੂੰ 28, ਬਹੁਤ ਵਧੀਆ ਟਰੈਕਟਰ ਹੈ ਜੀ। 2016 ਮਾਡਲ ਹੈ ਜੀ, ਇਹ ਵੀ 2016 ਮਾਡਲ ਹੈ। 5,65,000 ਰੇਟ ਹੈ, 5,65,000 ਰੇਟ ਹੈ। ਟਰੈਕਟਰ ਬਹੁਤ ਵਧੀਆ, ਅੱਛਾ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਨੌਕਰਾ ਘੋੜਾ ਮੂਹਰੇ ਲਿਖਿਆ ਹੋਇਆ। ਸਾਰਾ ਟਰੈਕਟਰ ਦੇਖੋ ਜੀ, ਸਾਰਾ ਟਰੈਕਟਰ ਦੇਖੋ। ਸੈਂਟਰ ਗੇਅਰ ਹੈ, ਟਾਇਰ ਵਧੀਆ ਪਿਆ ਜੀ। ਅਪੋਲੋ ਲਓ ਜੀ ਮਿੱਤਰੋ, ਇਹ ਸੀ ਸਵਰਾਜ। ਟਰੈਕਟਰ ਬਹੁਤ ਆਈ ਜਾਂਦੇ ਜੀ, ਦੋ ਨਿਊ ਹੋਲੈਂਡ ਲੰਘ ਚੁੱਕੇ ਆ, ਦੇਖ ਸਕਦੇ ਆ, ਦੋ ਨਿਊ ਹੋਲੈਂਡ ਜਾ ਚੁੱਕੇ ਆ ਜੀ। ਟਰੈਕਟਰ ਮੰਡੀ ਬਰਨਾਲਾ। ਇੱਕ 735 ਆ ਗਿਆ ਜੀ। ਟਰੈਕਟਰ ਬਹੁਤ ਆ। ਇੱਕ ਸਵਰਾਜ ਹੋਰ ਆ ਗਿਆ ਬਈ, ਮਾਡਲ 13 ਇਹ, 4,85,000 ਰੇਟ ਹੈ ਜੀ। ਮਾਡਲ 13, 4,85,000 ਰੇਟ ਹੈ। ਵਧੀਆ ਟਰੈਕਟਰ ਹੈ ਜੀ, 855 ਸਵਰਾਜ। ਲਓ ਜੀ ਮਿੱਤਰੋ, 14 9 28 ਦੇ ਟਾਇਰ ਹੈ ਜੀ ਅਪੋਲੋ ਦੇ। ਠੀਕ ਹੈ ਜੀ, ਵਧੀਆ ਟਾਇਰ ਹੈ ਪੱਕੇ ਤੇ ਸੈਂਟਰ ਗੇਅਰ ਹੈ ਜੀ। ਟਰੈਕਟਰ ਸੋਹਣਾ ਜੀ, ਜਾਲੀ ਵਾਲਾ। 855 ਸਵਰਾਜ, ਕਿਸਾਨਾਂ ਦੀ ਪਹਿਲੀ ਪਸੰਦ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਪਾਵਰ ਸਟੀਅਰਿੰਗ ਹੈ ਜੀ ਟਰੈਕਟਰ, ਬਹੁਤ ਵਧੀਆ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਟਰੈਕਟਰ ਬਹੁਤ ਸੋਹਣਾ ਜੀ, ਬੰਪਰ ਬੰਪਰ ਵਧੀਆ ਲੱਗਿਆ ਹੋਇਆ। ਲਓ ਜੀ ਮਿੱਤਰੋ, ਸਵਰਾਜ 855। ਨਾਲ ਦੀ ਨਾਲ ਵੀਡੀਓ ਸ਼ੇਅਰ ਕਰੀ ਚੱਲਿਓ ਬਾਈ, ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰੀ ਚੱਲਿਓ ਲਾਜ਼ਮੀ। ਲਓ ਵੀ, ਜੌਂਡੀਅਰ ਆ ਗਿਆ ਜੀ, ਛਤਰੀ ਲੱਗੀ ਆ। ਜੌਂਡੀਅਰ 2010 ਮਾਡਲ ਹੈ, 5310 ਜੌਂਡੀਅਰ। ਟਾਇਰ ਬਿਲਕੁਲ ਨਵੇਂ ਆ ਜੀ, ਮੂਹਰਲੇ ਮੂਹਰਲੇ 80 ਪੈਸੇ ਆ ਜੀ, ਮਗਰਲੇ ਬਿਲਕੁਲ ਨਵੇਂ ਆ। ਤੇ ਆਹ ਵੀ ਮਾਰ ਕੇ ਵੀ ਨਾਲ ਪਿਆ ਟਾਇਰਾਂ ਦੇ, MRF ਦੇ ਟਾਇਰ ਆ ਜੀ, 16 9 28 ਦੇ। 10 ਮਾਡਲ ਹੈ ਜੀ, 10 ਮਾਡਲ ਟਰੈਕਟਰ ਹੈ ਜੀ। ਜੌਂਡੀ ਕਾਲੇ ਢੱਡ ਵਾਲਾ ਜੀ, ਕਾਲੇ ਢੱਡ ਵਾਲਾ, ਥੱਲੋਂ ਵੀ ਹਰਾ ਰੰਗ ਹੈ, ਤੁਸੀਂ ਦੇਖ ਸਕਦੇ ਹੋ ਜੀ ਟਰੈਕਟਰ ਦੇ। ਦੇਖੋ ਜੀ, ਮੀਟਰ ਮੂਟਰ ਤੁਸੀਂ ਦਿਖਾ ਦਿੰਦੇ ਹਾਂ। ਡੈਕ ਡੁੱਕ ਸਿਸਟਮ ਡੀਜੇ ਬਹੁਤ ਵਧੀਆ ਲੱਗਿਆ ਹੋਇਆ। 744 ਆ ਗਿਆ ਇੱਧਰ ਤੋਂ ਤੇ ਸੋਨਾਲੀਕਾ। ਲਓ ਵੀ, ਰੇਟ ਹੈਗਾ ਢਹਿ ਗਿਆ ਇਹਦੇ ਟਰੈਕਟਰ ਦਾ ਰੇਟ ਢਹਿ ਗਿਆ। ਲਓ ਵੀ, ਜੌਂਡੀਅਰ ਪੂਰਾ ਆ ਗਿਆ 52 ਦਾ, ਛਤਰੀ ਲੱਗੀ ਹੈ ਪੀਲੀ ਪੀਲੀ, ਛਤਰੀ ਪੀਲੀ ਪੀਲੀ, ਸਾਈਡ ਗੇਅਰ, ਗੁੱਡੀਅਰ ਦੇ ਟਾਇਰ। ਇਹ ਟਰੈਕਟਰ ਉੱਚਾ ਮਾਡਲ ਹੈ ਜੀ, ਇਹ ਟਰੈਕਟਰ ਹੈਗਾ ਉੱਚਾ ਮਾਡਲ। ਟਰੈਕਟਰ ਵਧੀਆ ਜੀ, ਛਤਰੀ ਜਮਾਂ ਬਿਲਕੁਲ ਨਵੀਂ ਮਿਲੇਗੀ ਤੁਹਾਨੂੰ। ਪੂਰਾ ਘੈਂਟ ਆ ਟਰੈਕਟਰ। 20 ਮਾਡਲ ਹੈ ਜੀ, 6,95,000 ਰੇਟ ਹੈ। 20 ਮਾਡਲ ਆ, 695 ਰੇਟ ਹੈ। 20 ਮਾਡਲ ਆ, 695 ਰੇਟ ਹੈ। ਸਾਈਡ ਗੇਅਰ ਆ, ਸਾਈਡ ਗੇਅਰ ਆ ਜੀ, ਸਾਈਡ ਗੇਅਰ ਆ। ਆ ਇੱਥੇ ਆ ਮੋਬਾਈਲ ਮਬੂਲ ਪਾਉਣ ਨੂੰ ਆ ਜਾਂ ਮੋਬਾਈਲ ਪਾਉਣ ਨੂੰ ਥਾਂ ਜੀ। ਠੀਕ ਹੈ ਜੀ, ਸਾਰਾ ਕੁਝ ਦਿੱਤਾ ਹੋਇਆ ਟਰੈਕਟਰ ਦੇ। ਟਾਇਰ ਵਧੀਆ ਪਏ ਆ ਜੀ, ਪੱਕੇ ਟਾਇਰਾਂ। ਟਰੈਕਟਰ ਦੇਖੋ, ਵਧੀਆ ਟਰੈਕਟਰ ਆ।
ਲਓ ਵੀ ਮਿੱਤਰੋ, ਚੱਲਦੇ ਆਪਾਂ ਗਾਹਾਂ ਨੂੰ। ਸੋਨਾਲੀਕਾ ਆ ਗਿਆ ਜੀ, 60 ਪਾਵਰ ਦਾ ਸੋਨਾਲੀਕਾ, 21 ਮਾਡਲ, 5,25,000, 21 ਮਾਡਲ, 5,25,000। ਟਰੈਕਟਰ ਬਾਈ ਪੂਰਾ ਜੱਚਦਾ, ਮੰਨਣ ਵਾਲੀ ਗੱਲ ਆ। 52 ਦੀ ਕੈਟਾਗਰੀ ਚੋਂ 750 ਸੋਨਾਲੀਕਾ। 15 9 28 ਦੇ ਟਾਇਰ ਆ ਜੀ ਇਹਦੇ, 15 9 28 ਦੇ ਟਾਇਰ, 15 ਦੇ ਟਾਇਰ, ਸਾਈਡ ਗੇਅਰ, ਟਰੈਕਟਰ ਸੋਹਣਾ ਜੀ, ਦੇਖ ਸਕਦੇ ਜੀ। 52 ਦੀ ਕੈਟਾਗਰੀ ਚ ਟਰੈਕਟਰ ਹੈ। ਟਰੈਕਟਰ ਬਹੁਤ ਸੋਹਣਾ ਜੀ, ਪਾਵਰ ਸਟੀਅਰਿੰਗ ਹੈ, ਪਾਵਰ ਸਟੀਅਰਿੰਗ ਹੈ ਜੀ ਟਰੈਕਟਰ, ਪਾਵਰ ਸਟੀਅਰਿੰਗ ਆ। ਇਧਰ ਚਾ ਦੇਖ ਸਕਦੇ ਹੋ, ਪਾਵਰ ਸਟੀਅਰਿੰਗ, ਛਤਰੀ ਲੱਗੀ ਆ, ਟਰੈਕਟਰ ਬਹੁਤ ਸੋਹਣਾ ਜੀ। ਹੋਰ ਵੀ ਆ ਗਈ ਟਰੈਕਟਰ ਨਵੇਂ ਦੋ। ਲਓ ਵੀ, ਟਰੈਕਟਰ ਬਹੁਤ ਸੋਹਣਾ। ਵੀਡੀਓ ਸ਼ੇਅਰ ਕਰ ਦਿਓ ਬਈ ਜਲਦੀ ਜਲਦੀ ਆਪਣੀ। ਛਤਰੀ ਵਧੀਆ ਨਵੀਂ ਲੱਗੀ ਹੋਈ ਹੈ। ਟਾਇਰ ਤੁਹਾਨੂੰ ਪਤਾ ਹੀ ਦੱਸ ਦਿੱਤਾ ਜੀ, 15 ਦੇ ਪਏ ਆ, 15 9 28 ਦੇ ਟਾਇਰ ਪਏ ਵੇ ਆ ਮੰਡੀ ਦੇ ਵਿੱਚ, ਟਰੈਕਟਰ ਮੰਡੀ ਬਰਨਾਲਾ ਬਾਈ ਜੀ। ਪ੍ਰੀਤ ਆ ਗਿਆ ਜੀ ਇਧਰ, ਪ੍ਰੀਤ ਟਰੈਕਟਰ ਬਹੁਤ ਸੋਹਣਾ ਜੀ, ਤੁਸੀਂ ਦੇਖ ਸਕਦੇ ਹੋ ਪ੍ਰੀਤ ਟਰੈਕਟਰ। ਪ੍ਰੀਤ ਟਰੈਕਟਰ ਸਾਈਡ ਗੇਅਰ, ਸੈਂਟਰ ਗੇਅਰ ਆ ਜੀ, ਸੌਰੀ, ਸੈਂਟਰ ਗੇਅਰ ਆ। 6049, ਪ੍ਰੀਤ 6049 ਜੀ। ਮੀਟਰ ਮਾਟਰ ਦੇਖੋ, ਗੇਅਰ ਗੂਰ ਚੈੱਕ ਕਰੋ, ਲੀਵਰ ਲੂਵਰ, ਛਤਰੀ ਪੂਰੀ ਵਧੀਆ ਲੱਗੀ ਆ। ਪੰਜਾਬ ਨੰਬਰ ਹੈ ਜੀ ਪ੍ਰੀਤ। MRF ਦੇ ਟਾਇਰ ਪਏ ਵੇ ਆ 16 9 28 ਦੇ। ਬਹੁਤ ਵਧੀਆ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ ਹੈ। ਪ੍ਰੀਤ 6049। ਦੇਖੋ ਬਾਈ ਟਰੈਕਟਰ। ਬਾਈ ਕਮੈਂਟ ਮਗਰੋਂ ਪੜ੍ਹਾਂਗੇ ਚੰਗਾ ਆਪਾਂ, ਥੋੜ੍ਹਾ ਜਿਹਾ ਨਿਗਾਹ ਘੱਟ ਆ ਗਈ। ਤੇ ਲਓ, ਸਟਾਰ, 4 ਸਟਾਰ, 5 ਸਟਾਰ। 23 ਮਾਡਲ, 5,45,000 ਰੇਟ ਹੈ ਜੀ। ਲੈ ਵੀ ਸੋਨਾਲੀਕਾ ਹੈਗਾ ਬਾਈ 60 ਦਾ ਇਧਰ, 23 ਮਾਡਲ, 23 ਮਾਡਲ, 7,75,000, 4x4 ਹੈ। 23 ਮਾਡਲ ਟਰੈਕਟਰ ਹੈ ਬਾਈ, 4x4 ਆ, 16 9 28 ਦੇ ਟਾਇਰ ਆ, ਸਾਈਡ ਗੇਅਰ ਆ, 275 NM, 60 ਦਾ 4x4 tractor ਵਧੀਆ। ਬੱਦਲ ਹੋ ਗਏ ਜੀ, ਬੱਦਲ ਹੋ ਗਏ, ਬੱਦਲ ਹੋ ਗਏ। 4x4, 775 rate ਆ ਜੀ, ਬਾਕੀ ਮੌਕੇ ਤੇ ਹੋ ਜੂ। 5310 ਆ ਗਿਆ ਜੀ, 6,50,000 ਰੇਟ ਆ, 2019 ਮਾਡਲ ਆ ਜੀ, 20 ਦੀ ਕਾਪੀ ਆ। ਠੀਕ ਹੈ ਜੀ, 5310, 20 ਦੀ ਕਾਪੀ ਆ, 19 ਮਾਡਲ ਹੈ, ਦੇਖ ਸਕਦੇ ਹੋ ਜੀ। MRF ਦੇ ਟਾਇਰ ਆ, ਟਰੈਕਟਰ ਵਧੀਆ, ਘੈਂਟ ਹੈ।
ਬਾਈ 500-600 ਜਾਣਾ ਜੁੜ ਜਾਓ ਭਰਾਵੋ, ਅੱਜ ਗਰਦ ਕੱਢ ਦੋ ਅੱਜ ਕਰਾਂ। ਟਰੈਕਟਰ ਵਧੀਆ ਬਾਈ, ਘੋੜਾ ਬੰਪਰ ਲੱਗਿਆ ਹੋਇਆ। ਬਹੁਤ ਸਾਰੇ ਟਰੈਕਟਰ ਵਧੀਆ ਹੋਏ ਪਏ ਆ ਮੰਡੀ 'ਚ। 855 ਆ ਗਿਆ ਸਵਰਾਜ, ਸੋਨਾਲੀਕਾ ਪ੍ਰੀਤ ਆ ਗਿਆ ਜੀ, 20 ਮਾਡਲ 435 ਦਾ, ਬਹੁਤ ਸੋਹਣਾ ਟਰੈਕਟਰ ਹੈ। ਲਓ ਵੀ ਮਿੱਤਰੋ, ਸੋਨਾਲੀਕਾ 750 ਆ ਗਿਆ, 18 ਮਾਡਲ 525 ਦਾ, 525 ਦਾ। ਮਗਰਲਾ ਟਾਇਰ ਇਹਦੇ ਛੋਟੇ ਆ, ਮਗਰਲੇ ਟਾਇਰ ਛੋਟੇ ਆ ਤੇ ਪਾਵਰ ਸਟੀਅਰਿੰਗ ਹੈ ਜੀ। 14 ਦੇ ਟਾਇਰ ਹੈ ਜੀ, 14 ਨਾਲ 28 ਦੇ। ਟਰੈਕਟਰ ਪੂਰਾ ਦੱਬਿਆ ਹੋਇਆ ਹੈ। 18 ਮਾਡਲ 525 ਜੌਂਡੀਅਰ ਆ ਗਿਆ ਜੀ। 13 ਮਾਡਲ 510, 13 ਮਾਡਲ 510, 50 55, 50 55 ਜੌਂਡੀਅਰ। ਟਰੈਕਟਰ ਪੂਰਾ ਫੁੱਲ ਸਟਾਪ ਹੈ ਜੀ, ਦੇਖ ਸਕਦੇ ਹੋ। ਪੂਰਾ ਵਧੀਆ ਟਰੈਕਟਰ ਆ, ਪੂਰਾ ਵਧੀਆ ਜੀ, ਛਤਰੀ ਲੱਗੀ ਹੈ। ਆ ਜਾਓ ਬਾਈ ਕਰਾ ਜੁੜ ਜਾਓ ਭਰਾਵੋ। ਲਓ ਵੀ ਵੀਲ ਰਿਮ ਮਗਰ ਪਏ ਹੋਏ ਆ ਹਰੇ ਹਰੇ, ਪਾਵਰ ਸਟੀਅਰਿੰਗ, ਮੂਹਰਲੇ ਟਾਇਰ ਘਸੇ ਵੇ ਆ। ਟਰੈਕਟਰ ਬਹੁਤ ਵਧੀਆ ਜੀ। ਮੀਟਰ ਚੈੱਕ ਕਰੋ, 55 50 55, 50 50 ਆ ਗਿਆ ਜੀ ਇੱਧਰ, 50 50 ਜੌਂਡੀਅਰ। ਇਹਨਾਂ ਦਾ ਥੋੜ੍ਹਾ ਹੀ ਫਰਕ ਹੈ ਜੀ ਟਰੈਕਟਰਾਂ ਦਾ। ਟਾਇਰ ਇਹਦੇ ਵੱਡੇ ਆ, ਮਗਰਲੇ ਟਾਇਰ 16 9 28 ਦੇ ਇਹਦੇ ਆ। ਟਾਇਰ ਇੱਕੋ ਜਿਹੇ ਆ ਡੀ ਸਿਸਟਮ ਨਾਲ। ਟਰੈਕਟਰ ਦੇਖੋ ਜੀ,
ਬੰਦੇ ਨੂੰ ਫਸਾ ਦਈਏ।
BKT ਦੇ ਟਾਇਰ ਹੈ ਜੀ, BKT ਦੇ ਚਾਰੇ ਟਾਇਰ BKT ਦੇ ਨਵੇਂ ਆ, ਚਾਰੇ ਟਾਇਰ BKT ਦੇ ਨਵੇਂ ਆ। ਮੂਹਰੇ ਬੈਟਰੀ ਹੈ। 16 ਮਾਡਲ ਹੈ, 5,15,000 ਰੇਟ ਹੈ ਜੀ। ਇਸ ਟਰੈਕਟਰ ਦੇਖੋ ਜੀ, ਬਹੁਤ ਸੋਹਣਾ ਟਰੈਕਟਰ ਹੈ ਬਈ। ਬਰਨਾਲਾ ਟਰੈਕਟਰ ਮੰਡੀ, ਮਾਰੋ ਨਿਗਾਹ ਜੀ ਟਰੈਕਟਰਾਂ 'ਚ। ਆਹ ਸੋਨਾਲੀਕਾ ਹੋਰ ਆ ਗਿਆ ਜੀ, ਸੀਐਟ ਦੇ ਟਾਇਰ 12 4 28 ਦੇ, 730, 730, ਪਾਵਰ ਸਟੀਅਰਿੰਗ ਹੈ ਨਹੀਂ ਜੀ। 730, 23 ਮਾਡਲ ਹੈ, 375 ਰੇਟ ਹੈ ਜੀ, 375 ਰੇਟ ਹੈ, 23 ਮਾਡਲ ਹੈ, ਪਾਵਰ ਸਟੀਅਰਿੰਗ ਨਹੀਂ ਟਰੈਕਟਰ ਹੈਗਾ ਇਹ। ਟਰੈਕਟਰ ਨਵਾਂ, ਬਹੁਤ ਵਧੀਆ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਸੈਂਟਰ ਗੀਅਰ ਹੈ, ਟੌਪ ਮਾਡਲ ਨਹੀਂ ਹੈਗਾ ਟਰੈਕਟਰ ਇਹ। ਲਓ ਵੀ ਮਿੱਤਰੋ, ਦੋ ਸਿਲੰਡਰ ਹੈ, ਦੋ ਸਿਲੰਡਰ ਟਰੈਕਟਰ ਹੈ ਜੀ, ਆਸੇ ਤੇ ਤਕੜਾ ਹੈ। 730 ਦੇਖ ਸਕਦੇ ਹੋ ਟਰੈਕਟਰ। ਜੇ ਭੱਠੇ ਵਾਲੇ ਭਰਾ ਨੇ ਲਿਜਾਣਾ ਲਿਜਾ ਸਕਦਾ, ਟਰੈਕਟਰ ਬਿਲਕੁਲ ਨਵਾਂ, ਬਿਲਕੁਲ ਨਵਾਂ ਟਰੈਕਟਰ ਹੈ ਜੀ। ਸਵਰਾਜ ਵਰਗੇ ਟਾਇਰ ਹੈ, ਮਰਗਾੜ ਜਾਈ ਜਿਵੇਂ 735 ਜਿਹੜੇ ਪਹਿਲਾਂ ਆਉਂਦੇ ਹੁੰਦੇ ਸੀਗੇ ਮਰਗਾੜ, ਉਹਦਾ ਵਰਗੇ ਆ। 400 ਆਹ ਲੱਗੀ ਵੀ ਹੈ ਜੀ ਮਗਰੋਂ ਟਰਾਲੀ ਪਾਉਣ, ਉਹ ਆਪਣਾ ਟਰਾਲੀ ਲਾਉਣ ਨੂੰ।
ਇੱਕ ਟਰੈਕਟਰ ਆ ਖੜਾ ਵੀ ਬਹੁਤ ਵਧੀਆ, 445 ਪਾਵਰ ਟਰੈਕ, 445 ਪਾਵਰ ਟਰੈਕ, ਤਿੰਨ ਸਿਲੰਡਰ, ਫੋਰਡ ਵਾਲਾ ਕੰਮ ਹੈ। ਸਲੈਂਸਰ ਦੇਖੋ, ਬਹੁਤ ਵਧੀਆ ਟਰੈਕਟਰ ਹੈ ਵੀ। 2005 ਮਾਡਲ ਆ, 2,65,000 ਰੇਟ ਆ। ਬਹੁਤ ਜ਼ਿਆਦਾ ਟਰੈਕਟਰ ਪਹੁੰਚੇ ਜੀ ਮੰਡੀ ਦੇ ਵਿੱਚ। ਟਰੈਕਟਰ ਹੀ ਟਰੈਕਟਰ, ਟਰੈਕਟਰ ਹੀ ਟਰੈਕਟਰ, ਟਰੈਕਟਰ। ਪ੍ਰੀਤ ਆ ਗਿਆ ਜੀ, 21 ਮਾਡਲ 465 ਦਾ, 21 ਮਾਡਲ 465 ਦਾ ਪ੍ਰੀਤ, 6049, ਛਤਰੀ ਲੱਗੀ ਹੈ ਜੀ। ਟਰੈਕਟਰ ਬਹੁਤ ਵਧੀਆ ਜੀ। ACI 200, 2016 model, 311 ਦਾ। 855 2000 ਮਾਡਲ, 255 ਦਾ, 2000 ਮਾਡਲ, 255 ਦਾ। ਬਾਈ ਬਹੁਤ ਜ਼ਿਆਦਾ ਟਰੈਕਟਰ ਪਹੁੰਚੇ ਮੰਡੀ ਦੇ ਵਿੱਚ। ਤੁਸੀਂ ਦੇਖੋ ਟਰੈਕਟਰ ਬਹੁਤ ਐ ਸਿਰਾ ਲੱਗਿਆ ਪਿਆ ਮੰਡੀ ਦੇ ਵਿੱਚ। ਵੀਡੀਓ ਨੂੰ ਸ਼ੇਅਰ ਲਾਈਕ ਲਾਜ਼ਮੀ ਕਰਨਾ ਜੀ। ਹਲੇ ਮੰਡੀ 'ਚ ਟਰੈਕਟਰ ਆਈ ਜਾਂਦੇ ਆ, ਟਰੈਕਟਰ ਮੰਡੀ 'ਚ ਪਹੁੰਚੀ ਜਾਂਦੇ ਨੇ। ਟਰਾਲੀਆਂ ਬਹੁਤ ਪਹੁੰਚੀਆਂ ਜੀ, ਟਰਾਲੀਆਂ ਮੰਡੀ ਦੇ ਵਿੱਚ ਟਰਾਲੀਆਂ ਬਹੁਤ ਆਈਆਂ। 3730 ਖੜਾ ਜੀ, ਛਤਰੀ ਲੱਗੀ ਆ, ਜਮਾ ਨਵਾਂ ਵਰਗਾ ਟਰੈਕਟਰ। 3730, 3730, 20 ਮਾਡਲ, 785 ਰੇਟ ਹੈ ਜੀ। 20 ਮਾਡਲ, 785 ਰੇਟ ਹੈ। 20 ਮਾਡਲ, 785 ਰੇਟ ਹੈ। 20 ਮਾਡਲ, 785 ਰੇਟ ਹੈ ਜੀ। ਆਹ ਖੜਾ ਜੀ 855 ਟਮਾਟਰੀ, ਟਮਾਟਰੀ, ਟਮਾਟਰੀ ਦੇਖ ਸਕਦੇ ਹੋ ਜੀ। ਪਿੱਛਾ ਹਿੱਸਾ ਦੇਖੋ ਟਰੈਕਟਰ ਦਾ, ਛਤਰੀ ਛਤਰੀ ਲੱਗੀ ਹੈ, ਬਹੁਤ ਘੈਂਟ ਟਰੈਕਟਰ ਹੈ। MRF ਦੇ ਟਾਇਰ ਹੈ 16 ਨੂੰ 28 ਦੇ, ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਸਾਈਡ ਗੇਅਰ, ਮੀਟਰ ਦੇਖੋ, ਚੈੱਕ, ਸ਼ੀਸ਼ੇ ਸ਼ੂਸ਼ੇ, ਸ਼ੀਸ਼ੇ ਸ਼ੂਸ਼ੇ ਕਰੋ ਚੈੱਕ ਟਰੈਕਟਰ ਦੇ। ਸਲੈਂਸਰ ਦੇਖੋ ਜੀ, ਬਹੁਤ ਹੀ ਵਧੀਆ ਟਰੈਕਟਰ ਹੈ ਬਈ, ਦੇਖ ਸਕਦੇ ਹੋ। ਪਾਵਰ ਸਟੀਅਰਿੰਗ ਹੈ, ਪਾਵਰ ਸਟੀਅਰਿੰਗ ਹੈ ਜੀ। 24 ਮਾਡਲ ਹੈ, 24 ਮਾਡਲ ਹੈ ਜੀ, 364 ਘੰਟੇ ਚੱਲਿਆ। 7,65,000 ਰੇਟ ਹੈ ਜੀ, 7,65,000 ਰੇਟ ਹੈ, 7,65,000 ਰੇਟ ਹੈ। 855 ਸਵਰਾਜ ਦੇਖੋ, ਸਾਈਡ ਗੇਅਰ, ਲਓ ਜੀ, ਕਾਗਜ਼ ਵੀ ਨਹੀਂ ਲਏ ਹਲੇ।
ਤੇ ਬਹੁਤ ਸੋਹਣਾ ਟਰੈਕਟਰ ਜੀ ਸਵਰਾਜ 855, ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਜਮਾਂ ਨਵਾਂ ਜੀ। ਲਓ ਜੀ, ਮੈਸੀ ਹੈਗਾ 19 ਮਾਡਲ 482 ਦਾ, ਮੈਸੀ 19 ਮਾਡਲ 482 ਦਾ, ਪਾਵਰ ਸਟੀਅਰਿੰਗ ਹੈ ਜੀ, ਪਾਵਰ ਸਟੀਅਰਿੰਗ ਹੈ, 241 DI ਹੈ। ਨਿੱਕਾ ਜਿਹਾ ਟਰੈਕਟਰ ਹੈ ਜੀ, ਕਮਾਲ ਹੀ ਕਰਦਾ ਟਰੈਕਟਰ ਇਹ, ਬਹੁਤ ਸੋਹਣਾ ਟਰੈਕਟਰ ਹੈ ਜੀ। ਦੇਖ ਸਕਦੇ ਹੋ ਟਾਇਰ ਟੂਰ, ਟਾਇਰਾਂ ਦੀ ਵੈਰਾਈਟੀ ਹੋਰ ਆ ਜੀ ਇਹਨਾਂ ਦੀ, ਦੇਖ ਸਕਦੇ ਹੋ ਹੋਰ ਆ ਟਾਇਰਾਂ ਦੀ ਵੈਰਾਈਟੀ। ਲਓ ਜੀ, ਦੇਖੋ ਟਰੈਕਟਰ ਬਿਲਕੁਲ ਨਵਾਂ, 241 ਮੈਸੀ ਫਰਗੂਸਨ। ਕਰੋ ਚੈੱਕ ਮੀਟਰ, ਟਰੈਕਟਰ ਬਹੁਤ ਆਉਂਦੇ ਆ ਯਾਰ ਇਹ। ਲਓ ਵੀ, 19 ਮਾਡਲ 482 ਦਾ, PB 19 ਬਰਨਾਲੇ ਦਾ ਨੰਬਰ ਹੈ ਜੀ, ਬਰਨਾਲੇ ਦਾ ਨੰਬਰ ਹੈ ਜੀ, ਬਰਨਾਲੇ ਦਾ ਨੰਬਰ ਹੈ, ਬਰਨਾਲੇ ਦਾ ਨੰਬਰ ਹੈ ਟਰੈਕਟਰ, ਦੇਖ ਸਕਦੇ ਹੋ ਜੀ। ਜੇ ਵੀਡੀਓ ਵਧੀਆ ਲੱਗੀ ਜੀ, ਆਪਣੀ ਵੀਡੀਓ ਲਾਜ਼ਮੀ ਸ਼ੇਅਰ ਕਰ ਦਿਓ। ਬਰਨਾਲਾ ਮੰਡੀ ਹੈ ਜੀ, ਬਹੁਤ ਟਰੈਕਟਰ ਆਏ ਹੋਏ ਬਈ ਅੱਜ ਤਾਂ, ਬਹੁਤ ਜ਼ਿਆਦਾ ਟਰੈਕਟਰ ਪਹੁੰਚੇ ਆ ਮੰਡੀ ਦੇ ਵਿੱਚ। ਦੇਖ ਸਕਦੇ ਹੋ ਲਾਈਨਾਂ ਹੀ ਲਾਈਨਾਂ ਲੱਗੀਆਂ ਪਈਆਂ, ਜਿੱਧਰ ਨੂੰ ਝਾਕੋਗੇ ਲਾਈਨਾਂ ਹੀ ਲਾਈਨਾਂ ਟਰੈਕਟਰਾਂ ਦੀਆਂ, ਦੇਖ ਸਕਦੇ ਹੋ। ਦੇਖੋ ਟਰੈਕਟਰ ਹੀ ਟਰੈਕਟਰ, ਟਰੈਕਟਰ ਹੀ ਟਰੈਕਟਰ, ਟਰੈਕਟਰ ਹੀ ਟਰੈਕਟਰ ਆਈ ਜਾਂਦੇ ਹੈ ਟਰੈਕਟਰ, ਬਹੁਤ ਟਰੈਕਟਰ ਆਈ ਜਾਂਦੇ ਜੀ ਮੰਡੀ ਦੇ ਵਿੱਚ। ਤੇ ਕੋਈ ਲਾਈਨਾਂ ਲੱਗੀਆਂ ਹੋਈਆਂ ਨੇ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਇੱਕ ਟਰੈਕਟਰ ਮਗਰ ਚਾਰ ਟਰੈਕਟਰ ਹੈ, ਤਿੰਨ ਟਰੈਕਟਰ ਪਏ ਹੋਏ ਆ ਜੀ, ਚਾਰ ਟਰੈਕਟਰ ਹੈ, ਦੇਖ ਸਕਦੇ ਹੋ। ਲਓ ਵੀ, ਵੀਡੀਓ ਵਧੀਆ ਲੱਗੀ ਬਾਈ, ਲਾਜ਼ਮੀ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਆਪਣੇ ਨੂੰ ਸਬਸਕ੍ਰਾਈਬ। ਠੀਕ ਹੈ ਜੀ, ਵਧੀਆ ਤੋਂ ਵਧੀਆ ਵੀਡੀਓ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ। ਹਲੇ ਮੰਡੀ ਭਰੀ ਜਾਂਦੀ ਆ, ਡੱਕ ਲੈਣ ਦੇ ਮੰਡੀ ਨੂੰ, ਡੱਕ ਲੈਣ ਦੇ ਬਈ ਮੰਡੀ ਨੂੰ। ਠੀਕ ਹੈ ਜੀ, ਇਹ ਤੁਹਾਨੂੰ ਦਿਖਾਵਾਂਗੇ ਆਪਾਂ ਬਾਈਆਂ ਦੇ। ਹੁਣ ਪੜ੍ਹੀਏ ਕਮੈਂਟ ਜੀ, ਹੁਣ ਆ ਗਈ ਕਮੈਂਟਾਂ ਦੀ ਵਾਰੀ। ਕਮੈਂਟ ਪੜ੍ਹਦੇ ਆ, ਪਹਿਲਾਂ ਇੱਧਰ ਨਿਗਾਹ ਮਾਰ ਲਓ। ਟਰੈਕਟਰ ਹੋਰ ਆਈ ਜਾਂਦੇ ਆ ਬਾਈ। ਇੱਕ ਹੋਰ ਨਿੱਕਾ ਜਿਹਾ ਟਰੈਕਟਰ ਆ ਗਿਆ ਓਏ, ਜਿਹੜਾ ਆਪ ਤਿਆਰ ਕਰਿਆ ਵਾ, ਦਿਖਾਉਣਾ ਤੁਹਾਨੂੰ ਜਿਹੜਾ ਆਪ ਤਿਆਰ ਕਰਿਆ ਵਾ। ਦੇਖੋ, ਐਂਟਰ ਦੀ ਬਾਡੀ ਲੱਗੀ ਆ, ਦੇਖੋ ਐਂਟਰ ਦੀ ਬਾਡੀ ਲੱਗੀ ਆ, ਦੇਖੋ ਮਹਿੰਦਰਾ ਦੇ ਜੀ। ਦੇਖੋ ਬਈ ਟਰੈਕਟਰ ਦੇਖੋ, ਕਿਆ ਬਾਤ ਹੈ ਜੀ, ਮਗਰ ਟਰਾਲੀ ਹੈ। ਲਓ ਵੀ ਮਿੱਤਰੋ, ਕਮੈਂਟ ਤੁਹਾਡੇ ਪੜ੍ਹਦੇ ਆ ਬਾਈ ਜੀ।
ਗੁਰਪ੍ਰਤਾਪ, ਪਤਾ ਨਹੀਂ ਕੀ ਹੈ ਗੁਰਪ੍ਰਤਾਪ। 805 ਦਿਖਾਈ ਨਵੇਂ, ਦਿਖਾ ਤੇ ਬਾਈ। ਤੇ ਸਾਈਡ ਹੀ ਠੀਕ ਹੈ। ਪ੍ਰੀਤ ਮੇਕਮਨ ਧਨੌਲਾ ਮੰਡੀ ਹੈ, ਧਨੌਲਾ ਮੰਡੀ। 855 ਬਹੁਤ ਜ਼ਿਆਦਾ ਟਰੈਕਟਰ ਹੈ ਜੀ, 855 ਦਾ ਬਾਹਲੇ ਆਏ ਵੇ ਆ, ਜਿੰਨੇ ਕਹਿੰਦੇ ਉਨੇ 855 ਆ। ਤੁਸੀਂ ਆਓ ਤੇ ਟਰੈਕਟਰ ਖਰੀਦੋ, ਬਾਹਲੀ ਘੈਂਟ ਮੰਡੀ ਲੱਗੀ ਵੀ ਹੈ ਬਾਈ। ਟਰਾਲੇ ਵੱਡੇ ਵੱਡੇ ਹੀ ਪਹੁੰਚੇ ਅਸੀਂ, ਟਰਾਲੇ ਦੇਖੋ ਜਰਾ, ਟਰਾਲੇ ਵੀ ਬਹੁਤ ਡਬਲ ਪਹੁੰਚੇ ਆ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਬਾਈ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਕਿਵੇਂ ਲੱਗੀ ਜੀ ਮੰਡੀ ਆਪਣੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਫਾਲੋ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ ਜੀ, ਫੇਰ ਮਿਲਾਂਗੇ। ਓਕੇ ਬਾਈ ਜੀ, ਧੰਨਵਾਦ ਜੀ।